ਕਿ ਜੀ ਚਲੋ ਅੱਜ ਅਸੀਂ ਤੁਹਾਨੂੰ ਪ੍ਰੈਸ ਕਾਨਫਰੈਂਸ ਲਈ ਦਿੱਤੇ ਸਹਧਿਆ ਤੁਹਾਡਾ ਧੰਨਵਾਦ ਤੁਸੀਂ ਲੋਕ ਭਾਰੀ ਗਿਂਟੀ ਚਾਏ ਹੋ ਅੱਜ ਦਾ ਜਿਹੜਾ ਸਾਰਨੋ ਵੱਡੀ ਗੱਲ ਹੈ ਕਿ ਸਰਕਾਰ ਨੂੰ ਪਤਾ ਸੀ 6 ਮਹੀਨੇ ਦਾ ਕਿ ਬਾਇਲੈਕਸ਼ਨ ਆਉਣੀ ਆ ਲੇਕਿਨ ਹਾਲੇ ਤਾਈਂ ਸਰਕਾਰ ਬਾਉਂਡਰੀ ਫਿਰਦੀ ਆ ਬਹੁਤ ਸਰਕਾਰ ਤੋਂ ਨੈਰੇਟਿਵ ਸੈਟ ਨਹੀਂ ਹੋ ਪਾਇਆ ਨੈਰੇਟਿਵ ਹੁੰਦਾ ਵਿਜਨ ਦਾ ਡਿਵੈਲਪਮੈਂਟ ਦਾ ਤੇ ਜਿਹੜੀਆਂ ਕੋਈ ਅਚੀਵਮੈਂਟਸ ਸਰਕਾਰ ਨੇ ਕੀਤੀਆਂ ਸਰਕਾਰ ਉਹਨਾਂ ਦੀ ਗੱਲ ਕਰਦੀ ਆ ਲੇਕਿਨ ਅੱਜ ਸਰਕਾਰ ਦਾ ਕੇਵਲ ਇੱਕ ਮੁੱਦਾ ਕਿਵੇਂ ਇਲੈਕਸ਼ਨ ਜਿੱਤਣੀਆਂ ਔਰ ਕੇਜਰੀয়াল ਸਾਹਿਬ ਉਹਨਾਂ ਨੂੰ ਰਾਜ ਸਭਾ ਚ ਭੇਜਣਾ ਰੋੜਾ ਨੂੰ ਜਿਤਾਉਣ ਦਾ ਉਹ ਤਾਂ ਬਾਈ ਦੀ ਵੇ ਜੇ ਜਿੱਤੂਗਾ ਤਾਂ ਜਾਣਗੇ ਨਾ ਸੋ ਇਹਸ ਕਰਕੇ ਅਦਰਵਾਈਜ਼ ਉਹ ਰੋੜੇ ਨੂੰ ਜਿਤਾਉਣ ਦਾ ਨਹੀਂ ਕੋਈ ਮਤਲਬ ਸੀ। ਔਰ ਅੱਜ ਸਰਕਾਰ ਪੈਨਿਕ 'ਚ ਆ। ਅਗਰ ਆਮ ਆਦਮੀ ਪਾਰਟੀ ਹਰਦੀ ਆ ਤਾਂ ਇਹ ਸਮਝੋ ਕਿ ਕੇਜਰੀਵਾਲ ਸਾਹਿਬ ਜਿਵੇਂ ਗੱਡੀ ਦਾ ਟੋਟਲ ਲਾਸ ਨਹੀਂ ਹੋ ਜਾਂਦਾ। ਟੋਟਲ ਲਾਸ ਟੋਟਲ ਲਾਸ ਵਾਲੀ ਪੋਜੀਸ਼ਨ ਚ ਹੈ ਪੈਨਿਕ ਇਸ ਗੱਲ ਦਾ ਐਸੇ ਪੈਨਿਕ ਦੇ ਵਿੱਚ ਵਿਜੀਲੈਂਸ ਨੂੰ ਸੱਮਨ ਕੀਤਾ ਭਾਰਤ ਪੂਰਨ ਆਸ਼ੂ ਜੀ ਨੂੰ ਔਰ ਉਹਨਾਂ ਤੇ ਦੋ ਪਰਚੇ ਪਹਿਲਾਂ ਵੀ ਵਿਜੀਲੈਂਸ ਡਿਪਾਰਟਮੈਂਟ ਨੇ ਕੀਤੇ ਸੀ ਜਿਹੜੇ ਦੋ ਦੋ ਸਾਲ ਹੋ ਗਏ ਕੀਤੇਆਂ ਨੂੰ ਅਗਰ ਐਸ ਕੇ ਇਸ ਦੇ ਵਿੱਚ ਸੱਮਨ ਕਰਨਾ ਸੀ ਤੇ ਪਹਿਲਾਂ ਦੋ ਪਰਚੇ ਕਰ ਚੁੱਕੇ ਆ ਉਹਨੋਂ ਵੀ ਜਿਹੜੇ ਸੁੱਤੀ ਪਈ ਸੀ ਇਹ ਜਿਹੜਾ ਕੇਸ ਹੈ ਨਾ ਟਰਸਟ ਦਾ ਕੋਈ ਸਕੂਲ ਦਾ ਤੇ ਮੈਨੇਜਮੈਂਟ ਤੇ ਅੱਜ ਤੋਂ 10 ਸਾਲ ਪਹਿਲਾਂ ਭਾਰਤ ਕੁਸ਼ਨ ਆਸ਼ੂ ਜਦੋਂ ਮੰਤਰੀ ਵੀ ਨਹੀਂ ਬਣੇ ਸੀ ਉਦੋਂ 2 ਜਾਂ 3 ਸਾਲ ਪਹਿਲਾਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ ਕਿ ਮੇਰਾ ਇਹਨਾਂ ਕੋਲ ਲੈਣਾ ਦੇਣਾ ਨਹੀਂ ਤੇ ਜੇ ਅੱਜ ਬੁਲਾਇਆ ਗਿਆ ਇਹ ਫੈਬ੍ਰିକੇਟਡ ਕੇਸ ਆ ਸਰਕਾਰ ਬੌਂਦਲੀ ਹੋਆ ਔਰ ਅੱਜ ਗਵਰਨਮੈਂਟ ਮਸ਼ੀਨਰੀ ਦਾ ਟੋਟਲ ਮਿਸਯੂਜ਼ ਕਰ ਰਹੀ ਹੈ ਸਰਕਾਰ ਚਾਹੇ ਪੁਲਿਸ ਆ ਚਾਹੇ ਹੋਰ ਏਜੰਸੀਜ਼ ਨੇ ਐਡਮਿਨਿਸਟ੍ਰੇਸ਼ਨ ਨੇ ਔਰ ਜਦੋਂ ਵਿਜੀਲੈਂਸ ਦਾ ਪਰਚਾ ਕੀਤਾ ਤੇ ਜਦੋਂ ਦੇਖਿਆ ਕਿ ਲੋਕ ਆਸ਼ੂ ਜੀ ਦੇ ਨਾਲ ਖੜੇ ਆ ਉਹਨੂੰ ਹੋਰ ਭੰਗ ਪਰਮਾਹੰਗਾਰਾ ਮਿਲਿਆ ਮਜ਼ਬੂਤੀ ਮਿਲੀ ਆ ਤੇ ਨੈਰੇਟਿਵ ਸੈੱਟ ਕਰਨ ਲਈ ਵੀ ਸ਼ਾਇਦ ਇਹ ਤੁਕਾ ਚੱਲ ਜਾਏ تیر ਜਾਂ ਤੁਕਾ ਉਹ ਤੁਕਾ ਰਹਿ ਗਿਆ تیر ਨਹੀਂ ਬਣਿਆ ਕਿ ਐਸਐਸਪੀ ਨੂੰ ਨਾ ਕਿਹਾ ਸਸਪੈਂਡ ਕਰ ਦਿਓ ਵੀ ਐਸਐਸਪੀ ਨੂੰ ਕਿਉਂ ਸਸਪੈਂਡ ਕੀਤਾ ਕਹਿੰਦਾ ਭਾਈ ਇਹ ਭਾਰਤਕੂਸ਼ਣ ਆਸ਼ੂ ਦਾ ਦੋਸਤ ਹੈ ਤਾਂ ਇਹਦਾ ਮਤਲਬ ਇਹ ਹੋਇਆ ਕਿ ਇਹਨੇ ਸਾਲਾਂ ਤੋਂ ਉਹ ਐਸਐਸਪੀ ਇੱਥੇ ਲੱਗਾ ਆ ਲੁਧਿਆਣੇ ਚ ਤੇ ਸਰਕਾਰ ਦੀਆਂ ਇੰਨੀਆਂ ਏਜੰਸੀਜ਼ ਆ ਇੰਟੈਲੀਜੈਂਸ ਫੇਲ ਆ ਮੈਂ ਸਮਝਦਾ ਵਾਸਤਵ ਚ ਫੇਲ ਲੱਗਦੀ ਆ ਕਦੇ ਤਾਂ ਡਰੋਨ ਆਉਂਦੇ ਪਤਾ ਨਹੀਂ ਲੱਗਦਾ ਕਦੇ ਵਾਰਦਾਤਾ ਹੁੰਨੀ ਆ ਉਹ ਨਹੀਂ ਪਤਾ ਲੱਗਦਾ ਔਰ ਮੈਂ ਕਹਿੰਦਾ ਸਰਕਾਰ ਨੇ ਮੰਨ ਲਿਆ ਕਿ ਭਾਰਤ ਪੂਸ਼ਣ ਇੱਕ ਤਕੜਾ ਬੰਦਾ ਔਰ ਹੈਵੀ ਤਕੜਾਈ ਔਰ ਮੈਨੂੰ ਲੱਗਦਾ ਲੱਗਦਾ ਨਹੀਂ ਯਕੀਨ ਹੈ ਕਿ ਸਰਕਾਰ ਬੌਂਦਰੀਓ ਤਾਂ ਇਹਦਾ ਸੰਕੇਤ ਆ ਕਿ ਭਾਰਤ ਪੂਸ਼ਣ ਆਸ਼ੂ ਬਹੁਤ ਭਾਰੀ ਗਿਣਤੀ ਤੇ ਜਿੱਤੂਗਾ ਵੀਰੋ ਮੈਰੋ ਐਸਐਸਪੀ ਨੂੰ ਕਰ ਦਿੱਤਾ ਸਸਪੈਂਡ ਹਾਂਜੀ ਲੇਕਿਨ ਇਹ ਸਮਨ ਜਿਹੜੇ ਕਿਉਂਕਿ ਸਮਨ ਜਿਹੜੇ ਆ ਉਹ ਐਸਐਸਪੀ ਨੇ ਨਹੀਂ ਦਿੱਤੇ ਉਹ ਡੀਐਸਪੀ ਨੇ ਦਿੱਤੇ ਆ ਇਹ ਤੁਹਾਨੂੰ ਕਾਪੀ ਦੇ ਦਿੰਦੇ ਹੋਣੀਆਂ ਆਇਆ ਸਮਨ ਇਹ ਸਿਗਨੇਚਰ ਨੇ ਡੀਐਸਪੀ ਦੇ ਸਸਪੈਂਡ ਕੀਤਾ ਆਪਾਂ ਐਸਐਸਪੀ ਤਾਂ ਜੇ ਐਸਐਸਪੀ ਦੀ ਮਰਜ਼ੀ ਦੇ ਨਾਲ ਇਹ ਪਰਚਾ ਹੋਇਆ ਜਾਂ ਨਹੀਂ ਹੋਇਆ ਇਹ ਤਾਂ ਸਰਕਾਰ ਵੇਖੇ ਜੇ ਐਸਐਸਪੀ ਨੂੰ ਪਤਾ ਤਾਂ ਉਹਦੇ ਉੱਪਰ ਵਾਲੇ ਨੂੰ ਵੀ ਪਤਾ ਹੋਊਗਾ ਤਾਂ ਜੇ ਡੀਐਸਪੀ ਦੇ ਸਾਈਨ ਕਰਨਾ ਐਸਐਸਪੀ ਨੂੰ ਸਸਪੈਂਡ ਕੀਤਾ ਜਾ ਰਿਹਾ ਤੇ ਉਪਰ ਵਾਲੇ ਦੱਸੇ ਕੀ ਕਰੋਗੇ ਗੱਲ ਇੱਥੇ ਨਹੀਂ ਰੁਕਦੀ ਇਹ ਤੋਂ ਪਹਿਲਾਂ ਸਰਕਾਰ ਨੇ ਇੱਕ ADGP ਪਰ ਦੋ SSP ਵਿਜੀਲੈਂਸ ਦੇ सस्पेंड ਕੀਤੇ ਸੀ ਤੇ ਆ ਚਿੱਠੀ ਹੈ ਸਸਪੈਂਸ਼ਨ ਦੇ ਆਰਡਰ ਜਿਹੜੇ ਰਿਵੋਕ ਕਰਨ ਦੀ ਇਹਦੇ ਚ ਲਿਖਿਆ ਪਹਿਲਾਂ ਉੱਪਰ ਦੋ ਗੱਲਾਂ ਲਿਖੀਆਂ ਫਿਰ ਲਿਖਿਆ ਫਰਦਰ ਦੀ ਪੀਰੀਅਡ ਆਫ ਸਸਪੈਂਸ਼ਨ ਆਫ ਦੀ ਆਫੀਸਰ ਸ਼ੈਲ ਬੀ ਟ੍ਰੀਟਡ ਐਸ ਡਿਊਟੀ ਪੀਰੀਅਡ ਸਸਪੈਂਸ਼ਨ ਵੀ ਖਤਮ ਤੇ ਉਹ ਜਿਹੜਾ ਮਹੀਨਾ ਘਰ ਬੈਠਾ ਰਿਹਾ ਉਹਨੂੰ ਸਰਵਿਸ ਹੀ ਗਿਣਿਆ ਜਾਏਗਾ ਤੇ ਹੁਣ ਜਿਹੜਾ ਐਸਐਸਪੀ ਕੱਲ ਸਸਪੈਂਡ ਕੀਤਾ ਹੁਣ ਇਹਨਾਂ ਵੀ ਇਹ ਆ ਇਹ ਸਭ ਨੈਰੇਟਿਵ ਬਿਲਡ ਕਰਨ ਵਾਲੀਆਂ ਸਰਕਾਰ ਦੀਆਂ ਗੱਲਾਂ ਔਰ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨਵੀਂ ਤੋਂ ਨਵੀਂ ਸਟੋਰੀ ਬਣਾਉਂਦੀ ਆ ਲੋਕਾਂ ਨੂੰ ਹਰਾਸ ਕਰਨ ਲਈ ਔਰ ਕਾਉਂਸਲਰਾਂ ਤੇ ਪਰਚੇ ਕਰਨੇ ਮੌਤ ਪਰ ਬੰਦਿਆਂ ਦੇ ਪਰਚੇ ਕਰਨੇ 58 ਕੇਸਸ ਦਰਜ ਕਰ ਚੁੱਕੇ ਆ ਪਰ ਆਸ਼ੂ ਜੀ ਦਾ ਜਿੱਥੇ ਉਹਨਾਂ ਨੂੰ ਦੋ ਚਕਲੀਨ ਚਿੱਟ ਮਿਲੀ ਆ ਹਾਈ ਕੋਰਟੋਂ ਤੇ ਤੀਜਾ ਜਿਹੜਾ ਕੇਸ ਸੀ ਇਮੀਡੀਏਟਲੀ ਲੀਫ ਕੋਰਟ ਨੇ ਉਹਨਾਂ ਨੂੰ ਦਿੱਤਾ ਸੋ ਮੇਰਾ ਮਤਲਬ ਕੋਰਟ ਵੀ ਮਹਿਸੂਸ ਕਰਦੀ ਆ ਕਿ ਸਰਕਾਰ ੱਤਕਾ ਕਰਦੀ ਐ ਇੱਕ ਬੰਦਾ ਕੈਂਡੀਡੇਟ ਖੜਾ ਆ ਇਲੈਕਸ਼ਨ ਚੱਲਦੇ ਆ ਜਿਹਦੇ ਤੇ ਪਰਚਾ ਕੀਤਾ ਜਾਵੇ ਇਹ ਗੱਲ ਮਾੜੀ ਆ ਸੋ ਕੋਰਟ ਨੇ ਉਹਨਾਂ ਨੂੰ ਜਮਾਨਤ ਦਿੱਤੀ ਔਰ ਫ੍ਰਸਟ੍ਰੇਸ਼ਨ ਚ ਆਜ ਸਰਕਾਰ ਤੇ ਸਟੋਰੀ ਪਲਾਂਟ ਕਰਦੇ ਆ ਔਰ ਨੈਰੇਟਿਵ ਬਣਾਉਣ ਲਈ ਨਾ ਜੀ ਜਦੋਂ ਇਲੈਕਸ਼ਨ ਚੱਲੂ ਹੀ ਹੋਇਆ ਪੇਪਰ ਦਾਖਲ ਕਰਾਇਆ ਤੇ ਪਰਚਾ ਇੱਕ ਮੀਡੀਆ ਚ ਆਇਆ ਮੇਰੇ ਖਿਆਲ ਨਾਲ ਥੈਨਿਕ ਸਵੇਰਾ ਨੇ ਬ੍ਰੇਕ ਕੀਤੀ ਉਹ ਨਿਊਜ਼ ਉਹਨਾਂ ਨੇ ਕਿਹਾ ਵੀ ਆਸ਼ੂ ਨੇ ਇੱਕ ਚਿੱਠੀ ਲਿਖੀ ਆ ਹਾਈ ਕਮਾਂਡ ਨੂੰ ਆਪਣੇ ਸੀਨੀਅਰ ਕੁਲੀਗਸ ਦੇ ਖਿਲਾਫ ਕੈਮਰਾ ਮਦਦ ਨਹੀਂ ਕਰ ਰਹਾ ਉਹ ਵੀ ਇੱਕ ਪਲਾਂਟਡ ਸਟੋਰੀ ਸੀ ਆਸ਼ੂ ਨੇ ਬਿਆਨ ਦਿੱਤਾ ਆਸ਼ੂ ਦੇ ਬਿਆਨ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ ਨਾ ਸਰਕਾਰ ਨੇ ਨੋਜ਼ ਮੀਡੀਆ ਵਾਲੇ ਨੇ ਤੇ ਇਹਦਾ ਮਤਲਬ ਇਹ ਆ ਕਿ ਅੱਜ ਸਰਕਾਰ ਮੀਡੀਆ ਨੂੰ ਵੀ ਮਿਸਯੂਜ਼ ਕਰ ਰਹੀ ਆ ਔਰ ਮੈਂ ਕਹਿਣਾ ਕਿ ਜਿਹੜਾ ਬੰਦਾ ਆਵਾਜ਼ ਚੱਕੂਗਾ ਇਸ ਸਰਕਾਰ ਦੇ ਉਲਟ ਉਹਦੇ ਤੇ ਪਰਚਾ ਹੋਊਗਾ ਤੁਹਾਡੇ ਪੱਤਰਕਾਰ ਵੀਰ ਹਾਂਜੀ ਪੱਤਰਕਾਰ ਵੀਰ ਮਿੰਟੂ ਗੁਰਸਰੀਆ ਸੁਖਬੰਦਰ ਸਿੰਘ ਸਿੱਧੂ ਲੋਕ ਨਾਲ ਸੰਦੀਪ ਲਾਧੂ ਕੇ ਜਸ ਗਰੇਵਾਲ ਤੇ ਗੁਰਪ੍ਰੀਤ ਸਿੰਘ ਇਹਨਾਂ ਦੀ ਛਾਣਵੇਂ ਚੱਲ ਰਹੀ ਹੈ ਕਿ ਵੀ ਇਹਨਾਂ ਤੇ ਪਰਚਾ ਕਿਵੇਂ ਕਰਨਾ ਇਹਨਾਂ ਦਾ ਕਸੂਰ ਜਾਂ ਇਹਨਾਂ ਦੀ ਕਾਬਲੀਅਤ ਮੈਂ ਕਾਬਲੀਅਤ ਕਹਾਵਾਂਗਾ ਕਿ ਸਰਕਾਰ ਦੇ ਜਿੰਨੇ ਪ੍ਰੋਗਰਾਮ ਲੋਕਾਂ ਦੇ ਆਈ ਵਾਸ਼ ਕਰਨੇ ਕੀਤੇ ਜਾ ਰਹੇ ਆ ਉਹਨਾਂ ਦਾ ਪਰਦਾ ਫਾਸ਼ ਇਹਨਾਂ ਵੀਰਾਂ ਨੇ ਕੀਤਾ ਇਹ ਸ਼ਲਾਘਾ ਦੇ ਯੋਗ ਨੇ ਯੁੱਧ ਨਸ਼ਿਆਂ ਵਿਰੁੱਧ ਤੇ ਸਿੱਖਿਆ ਕ੍ਰਾਂਤੀ ਉਹਦੇ ਬਾਰੇ ਇਹ ਵੀਰ ਮੇਰੇ ਡਟ ਕੇ ਬੋਲੇ ਤੇ ਖਮਿਆਜਾ ਪੁਕਤਣਾ ਪੈ ਰਿਆ ਇਹ ਯਾਰੋ ਡਰਾ ਕੇ ਲੋਕਾਂ ਤੇ ਰਾਜ ਕਰਤਾ ਹੀ ਕਰੋਗੇ ਅੱਜ ਲੁਧਿਆਣਾ ਵਾਸਤੇ ਲੋਕ ਉਹਨਾਂ ਨੇ ਮਨ ਬਣਾਇਆ ਸਰਕਾਰ ਨੂੰ ਪਤਾ ਆ ਕਿ ਅੱਗੇ 23 ਤਰੀਕ ਦਾ ਜਿਹੜਾ ਰਿਜ਼ਲਟ ਆ ਔਰ 19 ਤਰੀਕ ਦੀਆਂ ਜਿਹੜੀਆਂ ਉਹ ਵੋਟਾਂ ਉਹ ਭਾਰਤ ਪੂਸ਼ਣ ਆਸ਼ੂ ਦੇ ਹੱਕ ਚ ਪੈਣੀਆਂ ਇਸ ਕਰਕੇ ਸਾਰੇ ਕੰਮ ਕਰ ਰਹੇ ਆ ਇਹਨਾਂ ਨੂੰ ਅਸੀਂ ਕੰਡੈਮਨ ਕਰਦੇ ਆ ਭਾਰਤ ਪੂਸ਼ਣ ਨੂੰ ਸਰਕਾਰ ਮੰਨੀ بیٹھی ਆ ਕਿ ਸਟਰੋਂਗ ਆ ਉਹਨਾਂ ਦੇ ਐਸਐਸਪੀ ਵੀ ਉਹ ਚਲਾਉਂਦਾ ਤੇ ਜਿਤਨਾ ਵੀ ਉਹਨੇ ਲੋਕ ਵੀ ਉਹਨੂੰ ਚਾਹੁੰਦੇ ਆ ਬਸ ਇਨੀ ਗੱਲ ਕਰਨੀ ਸੀ ਫਿਰ ਸੰਬੰਧ ਤੁਸੀਂ ਲਿਖਦੇ ਕਿਸੇ ਤਰੀਕੇ ਨਾਲ ਚੈਲੰਜ ਕਿਹੜੇ ਸੰਬੰਧ ਦੇ ਲਈ ਫਿਲਹਾਲ ਫਿਲਹਾਲ ਅਸੀਂ ਕਿਸੇ ਵੀ ਪੁਲਿਸ ਵਾਲੇ ਦਾ ਕੋਈ ਫਾਇਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਅਫਸਰ ਦਾ। ਔਰ ਅਫਸਰਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਗਾ, ਬੇਨਤੀ ਨਹੀਂ ਕਹਿਣਾ ਚਾਹੁੰਗਾ। ਕਿ ਵੀਰੋ ਮੇਰੇਓ ਇਹ ਸਰਕਾਰਾਂ ਕੰਮ ਕਰਾ ਲੈਣੀਆਂ ਹੁੰਦੀਆਂ, ਚੰਗੇ ਮੜੇ ਫਿਰ ਨਾਲ ਨਹੀਂ ਖੜੀਆਂ ਹੁੰਦੀਆਂ। ਸੋ ਇਹਨਾਂ ਦੇ ਪ੍ਰੈਸ਼ਰ 'ਚ ਨਾ ਆਓ। ਲੀਗਲੀ ਅਸੀਂ ਵੀ ਉਹਨਾਂ ਕੀ ਕਰਾਂਗੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਲੇਕਿਨ ਹਾਂ ਜੇ ਕੋ ਉੱਪਰ ਨੂੰ ਚੜੇਗਾ ਤਾਂ ਫਿਰ ਉਹਦਾ ਸਕੰਜਾ ਪੂਰਾ ਟਾਈਟ ਕਰਾਂਗੇ। ਤੁਸੀਂ ਪਾਰਟਿਕੂਲਰਲੀ ਸਰ ਡੀਐਸਪੀ ਦੇ ਨਾਮ ਲੈ ਤਾਈ ਕਿਹਨੇ ਪਾਰਟਿਕੂਲਰ ਨਹੀਂ ਮੈਂ ਕਿਸੇ ਡੀਐਸਪੀ ਦੇ ਉਲਟ ਨਹੀਂ ਮੈਂ ਤਾਂ ਤੁਹਾਨੂੰ ਫੈਕਟਸ ਦੱਸਿਆ ਇਹਨਾਂ ਫੈਕਟਸ ਨੂੰ ਕੋਲੋਂ ਸਰਕਾਰ ਨੇ ਜੇ ਫੈਬ੍ਰੀਕੇਟ ਕਰਨਾ ਹੀ ਹੈ ਸਾਰਾ ਕੁਝ ਯਾਰ ਕਿਸੇ ਅਕਲਾ ਕਰੋ ਲੂਪ ਹੋਲ ਤੁਸੀਂ ਜਲਦੀबाजी ਚ ਕਰਦੇ ਹੋ ਕਰਦੇ ਹੋ ਕਰਦੇ ਹੋ ਕਰਦੇ ਹੋ ਸ਼ਾਹੀਨ ਖੀਤੇ ਡੀਐਸਪੀ ਨੇ ਤੈਨੂੰ ਟੰਗ ਦਿੱਤਾ ਐਸਐਸਪੀ ਜੇ ਐਸਐਸਪੀ ਟੰਗਿਆ ਤਾਂ ਉਹਦਾ ਉੱਪਰਲਾ ਅਫਸਰ ਕਿਉਂ ਨਹੀਂ ਟੰਗਿਆ ਜੇ 체 ਨਹੀਂ ਬਣਾਉਣਾ ਤਾਂ ਪੂਰੀ ਬਣਾਓ ਕਿਆ ਭੀ ਡੀਐਸਪੀ ਨੂੰ ਟੰਗਦੇ ਉਹਨੂੰ ਵੀ ਤਾਂ ਮੀਨੇ ਮਗਰੋਂ ਤੁਸੀਂ सस्पेंशन ਆਰਡਰ ਕੈਨਸਲ ਹੀ ਕਰ ਦੇਣਾ ਸੀ ਮੇਰਾ ਕਹਿਣ ਦਾ ਮਤਲਬ ਹੈ ਜਿਹੜਾ ਕੰਮ ਵੀ ਕਰਨਾ ਅਗਲਾ ਕਰੋ ਠੀਕ ਹੈ ਜੀ ਠੀਕ ਹੈ ਜੀ ਨਹੀਂ ਡੀਐਸਪੀ ਸਸਪੈਂਡ ਕਰੋ ਮੈਂ ਬਿਲਕੁਲ ਨਹੀਂ ਸਰ ਉਹਨਾਂ ਨੇ ਵੀ ਯਾਰ ਮੇਰੀ ਗੱਲ ਸੁਣ ਲਓ ਜਦ ਕੋਰਟ ਨੇ ਰੀਲੀਫ ਦਿੱਤੀ ਅਸੀਂ ਡੀਐਸਪੀ ਨਾਲ ਕਿਉਂ ਕੁਲੀਏ ਸਰ ਉਹ ਕਹਿੰਦੇ 19 ਤਰੀਕ ਤੋਂ ਬਾਅਦ ਅਸੀਂ ਜਾਂਚ ਕਰਾਂਗੇ ਇਲੈਕਟ੍ਰੀਕਲ ਮਨਜੀ ਡਾਈ ਨਹੀਂ ਕਰਾਂਗੇ ਕੋਈ ਨਹੀਂ ਯਾਰ ਗੱਲ ਸੁਣਾਓ ਤੁਸੀਂ ਤਾਂ ਵੀ ਵੇਖਿਆ ਨਾ ਇੱਕ ਜਿਹੜਾ ਸੋਸ਼ਲ ਮੀਡੀਆ ਤੇ ਪ੍ਰੋਪਗੈਂਡਾ ਕਰਦੇ ਬਗੈਰ ਮਤਲਬ ਦੇ ਆਸ਼ੂ ਅੱਗੇ-ਅੱਗੇ ਭੱਜ ਰਿਹਾ ਉਹ ਯਾਰ ਆਸ਼ੂ ਭੱਜ ਕਿੱਥੇ ਰਿਹਾ ਤੁਸੀਂ ਪਰਚਾ ਕੀਤਾ ਇਲੈਕਸ਼ਨ ਆਉਣ ਆ ਫਰਕਲ ਤਾਂ ਤੁਸੀਂ ਡੀਮੋਟੀਵੇਟਾਈਜ਼ ਕਰਨਾ ਚਾਹੁੰਦੇ ਵਰਕਰ ਹੋਰ ਥਕੜਾ ਹੋ ਰਿਹਾ ਇਹ ਸੰਕੇਤ ਨਹੀਂ ਕਿ ਆਸ਼ੂ ਜਿੱਤਰਿਆ ਆਸ਼ੂ ਨੇ ਕਿਤੇ ਨਹੀਂ ਜਾਣਾ ਆਸ਼ੂ ਇੱਥੇ ਲੜੇਗਾ ਹਰਿਆਣਾ ਮੁੱਖ ਮੰਤਰੀ ਦੀ ਮੀਟਿੰਗ ਹੋਈ ਜਾ ਸਰਕਾਰੀ ਦਫਤਰਾਂ ਨੂੰ ਇਹ ਪੇਪਰ ਮੈਂ ਤਾਂ ਗੱਲ ਕੀਤੀ ਜਾ ਰਹੀ ਹੈ ਹਾਂਜੀ ਇਹ ਦਰਾਜ ਤੇ ਪੀ ਪੈਨ ਮੀਟਿੰਗ ਬਾਰੇ ਗੱਲ ਕੀਤੀ ਜਾ ਰਹੀ ਹੈ ਕਿਸਾਨਾਂ ਨੇ ਵਿਰੋਧ ਕੀਤਾ ਕਿ ਹਰਿਆਣਾ ਦੇ ਥਿਜਲੀ ਮੰਤਰੀ ਦੀ ਮੀਟਿੰਗ ਹੋ ਰਹੀ ਹੈ ਓ ਯਾਰ ਅੱਜ ਪੰਜਾਬ ਦਾ ਵੀ ਨਹੀਂ ਪੰਜਾਬ ਦਾ ਮਸਲੇ ਤਾਂ ਸੀ ਇਸ਼ੂ ਉਠਾਵਾਂਗੇ ਤੁਸੀਂ ਹਰਿਆਣਾ ਤੇ ਜਾ ਪਹੁੰਚੇ ਹੋ ਸਾਨੂੰ ਲੁਧਿਆਣਾ ਨੂੰ ਓ ਯਾਰ ਲੁਧਿਆਣਾ ਵੈਸਟ ਰੇਡ ਚ ਸਾਨੂੰ ਕਨਸੈਂਟਰੇਟ ਕਰਨ ਦਿਓ ਉਹਦੇ ਨਾਲ ਸੰਬੰਧਿਤ ਸਵਾਲ ਜਿਹੜਾ ਮਰਜ਼ੀ ਪੁੱਛੋ ਰਾਣਾ ਜੀ ਇਹ ਜੋ ਇਲੈਕਸ਼ਨ ਆ ਇਸ ਨੂੰ ਕਾਂਗਰਸ ਇੱਕ ਸੈਮੀਫਾਈਨਲ ਵੱਜੋਂ ਦੇਖ ਰਹੀ ਆ ਲੋਕਾਂ ਦੇ ਵਿੱਚ ਡੋਨਟ ਟੂ ਜ਼ੋਰ ਕੈਂਪੇਨਿੰਗ ਕਰ ਰਹੇ ਹੋ ਕਿਹੜੀਆਂ ਸਮੱਸਿਆਵਾਂ ਆ ਮانے ਜੋ ਲੋਕਾਂ ਵੱਲੋਂ ਤੁਹਾਨੂੰ ਦੱਸੀਆਂ ਜਾ ਰਹੀਆਂ ਨੇ ਦੇਖੋ ਗੱਲ ਆ ਸੈਮੀਫਾਈਨਲ ਸਾਡੇ ਵੱਲੋਂ ਨਹੀਂ ਵੇਖਿਆ ਜਾ ਰਿਹਾ ਇਹ ਇਹ ਕਿਸੇ ਨੂੰ ਪਤਾ ਸੀ ਬਾਈ ਇਲੈਕਸ਼ਨ ਹੋਣੀ ਆ ਹਾਲੇ ਸਾਲ ਪਿਆ ਸਵਾ ਉਦੋਂ ਕੀ ਕੀ ਵਾਪਰਨਾ ਰੱਬ ਜਾਣੇ ਲੇਕਿਨ ਲੋਕਾਂ ਨੇ ਵੈਸਟ ਵਾਲੇ ਨੇ ਮਨ ਬਣਾਇਆ ਕਿ ਆਮ ਆਦਮੀ ਪਾਰਟੀ ਨੂੰ ਦੇ ਵਿਲ ਸ਼ੋ ਦਨ ਦੀ ਡੋਰ ਜੋ ਦਿੱਲੀ ਚੋਆ ਉਹਦੇ ਨਾਲ ਮਾੜਾ ਪੰਜਾਬ ਚੋਏਗਾ ਉਹਨਾਂ ਦਾ ਵਲੰਟੀਅਰ ਤਗੜਾ ਚ ਵਲੰਟੀਅਰ ਤਾਂ ਵਿਚਾਰਾ ਸੜਕਾਂ ਤੇ ਬੈਠਾ ਵਲੰਟੀਅਰ ਹੋਰ ਸਗੇ ਕਾਂਗਰਸ ਚ ਵਲੰਟੀਅਰ ਨਹੀਂ ਹੁੰਦੇ ਸਾਡੇ ਵਰਕਰ ਹੁੰਦੇ ਆ ਉਹ ਜਿਹੜੇ ਮਰਜੀ ਵੜੇ ਪਿਤਾ ਪੁਰਖੀਆ ਤਿੰਨ ਤਿੰਨ ਪੁਸਤਾਂ ਚਾਰ ਚਾਰ ਪੁਸਤਾਂ ਦੋ ਸਾਡੇ ਨਾਲ ਚਲੇ ਆ ਸਾਡੇ ਵਾਲੇ ਤਾਂ ਉਹ ਆ ਯਾਰ ਇਹਨਾਂ ਦੇ ਕਈ ਵਾਰ ਕਰਾਇਆਲੇ ਵੀ ਹੁੰਦੇ ਆ ਠੀਕ ਹੈ ਤਾਂ ਸਸਰਾ ਆਪਣਾ ਸਭ ਕੁਝ ਠੀਕਾ ਚੱਲਦਾ ਬਈ ਬਹੁਤ ਠੀਕ ਆ ਸਾਹਮਣੇ ਦਿਖ ਨਹੀਂ ਰਿਹਾ ਤੂੰ ਦੇਖੋ ਉਹ ਯਾਰ ਦੇਖੋ ਐਦਾਂ ਦੀ ਗੱਲ ਨਹੀਂ ਕਰੀ ਜਿੰਦੀ ਪ੍ਰਧਾਨ ਨੂੰ ਬੜੇ ਕੰਮ ਹੁੰਦੇ ਆ ਸ਼ਮਤਾਨ ਬਚਾਉਣ ਰੈਲੀ ਵੀ ਕਰਨੀ ਆ ਬਲਾਕ ਨੂੰ ਵੀ ਜੋੜਨਾ ਉਹ ਆਪਣਾ ਕੰਮ ਕਰ ਰਿਹਾ ਜਿਹੜੇ ਅਸੀਂ ਰਹਿ ਗਏ ਅਸੀਂ ਇਹ ਕੰਮ ਕਰ ਰਹੇ ਆ ਤਕੜੇ ਹੋ ਕੇ ਕਰੇ ਜੋ ਕਮਜ਼ੋਰੀ ਹੈ ਤਾਂ ਦੱਸੋ ਹੈਲੋ ਵੀਰ ਸਵਾਲ ਕੀਤਾ ਇੱਧਰ ਵੇਖ ਕੋਈ ਕਮਜ਼ੋਰੀ ਹੈ ਕਮਜ਼ੋਰੀ ਹੈ ਕੋਈ ਕੰਮ ਚ ਯਾਰੋ ਸਾਰਾ ਈਸਟ ਵੈਸਟ ਨਾਰਥ ਸਾਊਥ ਸੈਂਟਰ ਸਾਰੇ ਮжоਰਿਟੀ ਆਫ ਦੀ ਮжоਰਿਟੀ ਐਮਸੀ ਕਾਂਗਰਸ ਦੇ ਅਹੁਦੇਦਾਰ ਕਾਂਗਰਸ ਪਾਰਟੀ ਮਜ਼ਬੂਤੀ ਨਾਲ ਲੜ ਰਹੀ ਹੈ ਸਾਰੇ ਪੰਜਾਬ ਤੋਂ ਲੋਕ ਆਏ ਨੇ ਜਿਲ੍ਹਾ ਪ੍ਰਧਾਨਤਿਆਨਾ ਜਿਲ੍ਹਾ ਬਚਾਉਣ ਸਾਰੇ ਤੇਰੀ ਵੀ ਆਰੇ ਦਾ ਵੀ ਸੁਣ ਲੈਣ ਜਿਲ੍ਹਾ ਪ੍ਰਧਾਨਤਿਆਨਾ ਵੀ ਮੈਨੂੰ ਕਮਜ਼ੋਰ ਸਮਝਦੇ ਹੋ ਨਹੀਂ ਕਮਜ਼ੋਰ ਸਮਝਦੇ ਹੋ ਜਿਲ੍ਹਾ ਪ੍ਰਧਾਨ ਹੋਣਾ ਚਾਹੀਦਾ ਜਿੱਥੇ ਜਿੱਥੇ ਸਦੀਕ ਸਾਹਿਬ ਆ ਗਏ ਸਾਡੇ ਨਾਲੋਂ ਸਾਰਿਆਂ ਨਾਲੋਂ ਸੀਨੀਅਰ ਨੇ ਉਥੇ ਸਾਰੇ ਹੀ ਆ ਗਏ ਚਲ